ਹਾਂ ਵੀ ਦੋਸਤੋ, ਮੇਰੀ ਗੱਲ ਦਾ ਬਿਲਕੁਲ ਗੁੱਸਾ ਨਹੀਂ ਕਰਨਾ। ਬਸ ਤੁਸੀਂ ਇੱਕ ਮੈਨੂੰ ਜਵਾਬ ਦੇਣਾ, ਉਹ ਵੀ ਸਿੱਧਾ ਸਿੱਧਾ ਤੇ ਸਾਫ਼ ਸਾਫ਼। ਮੰਨ ਲਓ ਜੇ ਅੱਜ ਵੋਟਾਂ ਨਾ ਹੁੰਦੀਆਂ ਤੇ ਠੇਕੇ ਬੰਦ ਹੋਣੇ ਸੀ? ਕਦੇ ਵੀ ਨਹੀਂ, ਕਿਉਂਕਿ ਇਹ ਸਿਰਫ ਆਪਦੇ ਕਰਕੇ ਹੀ ਠੇਕੇ ਬੰਦ ਕਰਦੀ ਹੈ ਸਰਕਾਰ। ਇਹ ਜੇ ਕਿਤੇ ਅੱਜ ਵੋਟਾਂ ਨਾ ਹੁੰਦੀਆਂ ਤੇ ਉਹ 7 ਦਿਨ ਠੇਕੇ ਬੰਦ ਕਰ ਸਕਦੀ ਆ? ਕਦੇ ਵੀ ਨਹੀਂ। ਜਾਂ ਤਾਂ ਜਦੋਂ ਗਾਂਧੀ ਦਾ ਜਨਮ ਦਿਨ ਹੁੰਦਾ ਜਾਂ ਕੋਈ ਹੋਰ ਕੋਈ ਕਾਰਜ ਹੁੰਦਾ ਤੇ ਜਾਂ ਵੋਟਾਂ ਹੁੰਦੀਆਂ, ਉਦੋਂ ਹੀ ਠੇਕੇ ਬੰਦ ਕਰਦੇ ਆ। ਜਦੋਂ ਸ਼ਹੀਦੀ ਦਿਹਾੜੇ ਚੱਲਦੇ ਆ, ਉਦੋਂ ਠੇਕੇ ਕਿਉਂ ਨਹੀਂ ਬੰਦ ਹੁੰਦੇ? ਉਦੋਂ ਠੇਕੇ ਜਿਹੜੇ ਆ ਉਹ 24 ਘੰਟੇ ਕਿਉਂ ਖੁੱਲ੍ਹੇ ਰਹਿੰਦੇ ਆ? ਇਹ ਵੀ ਇੱਕ ਸਵਾਲ ਆ। ਸਰਕਾਰ ਨੂੰ ਵੀ ਚਾਹੀਦਾ, ਜੇ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਆ ਤੇ ਆਪਾਂ ਉਸ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਪਰ ਰਹਿੰਦੇ ਆ।